ਕੀ ਘਟਨਾ ਕੀ ਹੋਈ ਹੈ ਬਾਈ ਜੀ ਜਦੋਂ ਮੈਂ ਉੱਥੋਂ ਗਿਆ ਤਾਂ ਐਂਬੂਲੈਂਸ ਦੇ ਵਿੱਚ ਲੱਦ ਲਿਆ ਜੀ ਓਕੇ ਹੋਇਆ ਕੀ ਦੱਸਿਆ ਸਪੱਸ਼ਟ ਲੋਕ ਨੂੰ ਕੁਝ ਨਹੀਂ ਪਤਾ ਲੱਗਿਆ ਮੈਂ ਤਾਂ ਐਂਬੂਲੈਂਸ ਦੇ ਵਿੱਚ ਲੈ ਕੇ ਇੱਥੇ ਆ ਕੇ ਓਕੇ ਮੇਰਾ ਭਤੀਜਾ ਹੈ ਕਿੰਨੀਆਂ ਕੋ ਸੱਟਾਂ ਵੱਜੀਆਂ ਸੀ ਬਹੁਤ ਸੀ ਕੀ ਕਹਿੰਦੇ ਹਸਪਤਾਲ ਵਾਲੇ ਹੁਣ ਹਸਪਤਾਲ ਵਾਲੇ ਕਹਿੰਦੇ ਡੈੱਡ ਆਈ ਓਕੇ ਲੱਗਦਾ ਸੀ ਕਿਹੜੇ ਹਥਿਆਰਾਂ ਨਾਲ ਮਾਰਿਆ ਵਗੈਰਾ ਜਾਂ ਕੁਝ ਟੋਪੀਰਪਾਨੀ ਲਾਦੀ ਖੰਡੇ ਖੁਲੇ ਜਾਂ ਲੋਹੂਆਂ ਨੂੰ ਕਰਾ ਦਿੱਤਾ ਕੀ ਲੱਗਦਾ ਸੀ ਮੁੰਡਾ ਤੁਹਾਡਾ ਔੜ ਖੋਇਆ ਕੀ ਸਾਨੂੰ ਇਹ ਗੱਲ ਦੱਸੋ ਮੇਰਾ ਨਾਮ ਚੰਦਰਪਾਲ ਸਿੰਘ ਜੀ ਓਕੇ ਜੀ ਤੇ ਮੇਰੇ ਬੇਟੇ ਦਾ ਨਾਮ ਹੈ ਰਾਹੁਲ ਰਜਿੰਦਰ ਕਹਿੰਦੀ ਹਾਂ ਜੀ ਤਾਂ ਨਾਮ ਹੈ ਉਹਦਾ ਓਕੇ ਜੀ ਪਹਿਲੇ ਵੀ ਲੜਾਈ ਹੋਈ ਸੀ ਇਹਨਾਂ ਦੀ ਉਹ ਕਹਿੰਦੇ ਪਹਿਲਾਂ ਕਾਪੇ ਗੰਦੇ ਆਸੇ ਮਾਰੇ ਸੀ ਇਹ ਬੋਲੀ ਜਲਦੀ ਸੀ ਉੱਥੇ ਉਸ ਦਿਨ ਕੋਈ ਕਾਰਵਾਈ ਨਹੀਂ ਕੀਤੀ ਓਕੇ ਜੀ ਥੀਕ ਕੋਡ ਰੈਫਰ ਕਰਤਾ ਉੱਥੇ 326 ਬਣ ਕੇ ਆਈ ਹੈ ਇਹਨਾਂ ਨੇ ਕੋਈ ਉੱਥੇ ਕਾਰਵਾਈ ਨਹੀਂ ਕੀਤੀ ਓਕੇ ਅੱਜ ਕੀ ਹੋਇਆ ਅੱਜ ਮੈਂ ਤਾਂ ਘਰੇ ਆਇਆ ਨਹੀਂ ਸੀਗਾ ਜੀ ਓਕੇ ਇਹ ਖੂਤੇ ਗਿਆ ਪਿੱਛੋਂ ਮਾਰਨ ਪੈ ਗਏ ਉਹਦੇ ਤੇ 10 ਮਿੰਟ ਪਹਿਲਾਂ ਮੈਂ ਘਰੇ ਆਇਆ ਕਹ ਕੋਈ ਪਤਾ ਨਹੀਂ ਅਜੇ ਤੱਕ ਸਾਨੂੰ ਪਤਾ ਲੱਗਿਆ ਵੀ ਕੋਈ ਪੂਰਾ ਕੋਈ ਪਤਾ ਲੱਗਿਆ ਕੀ ਸੀਗਾ ਉਹਨਾਂ ਕੋਲੇ ਹਥਿਆਰ ਕੀ ਸੀਗਾ ਜਿਹਦੇ ਨਾਲ ਨਾ ਕੋਈ ਨਹੀਂ ਪਤਾ ਲੱਗਿਆ ਮੇਰੇ ਕੋਲ ਜੁਦਾ ਕਾਪੀ ਕਿਨਾਂ ਸੀ ਕਿ ਮੈਂ ਕਿਹਾ ਬੰਦ ਲੜਾਈ ਕਿਉਂ ਹੋਈ ਸੀ ਅੱਜ ਕਿਉਂ ਲੜਾਈ ਹੋਈ ਹੈਗੀ ਅੱਜ ਅਸੀਂ ਪਹਿਲਾਂ ਕਰੋਂਗੇ ਜੀ ਇਹ ਓਕੇ ਉਹਨੇ ਦੋ ਪਰ ਹੌਣ ਸੀਗੇ ਬੰਦੇ ਕੋਈ ਇਹਨਾਂ ਪਤਾ ਲੱਗਿਆ ਜਿਹੜੇ ਬੰਦਿਆਂ ਨੇ ਇੱਕ ਵੱਡਿਆ ਹੈਗਾ ਜਾਂ ਕੁਝ ਹੋਣਾ ਪਹਿਲਾਂ ਜੀ ਉਹੀ ਸੀ ਜੀ ਪਹਿਲਾਂ ਕਿੰਨਾ ਚਿਰ ਪਹਿਲਾਂ ਲੜਾਈ ਹੋਈ ਸੀ ਇਹਨਾਂ ਪਹਿਲਾਂ ਹੀ ਹੋਈ ਜੀ ਓਕੇ ਉਹਨਾਂ ਦੇ ਚ ਕੀ ਪੁਲਿਸ ਨੇ ਕੀ ਕਾਰਵਾਈ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਕੋਸ਼ਿਸ਼ ਹੀ ਦੀ ਕਾਰਵਾਈ ਕੀਤੀ ਇੱਕ ਪੈਸੇ ਦੀ ਕਾਰਵਾਈ ਨਹੀਂ ਕੀਤੀ ਹੈ ਉਹ ਕੀ ਚਰਨਿਆਂ ਨੇ ਬਸ ਆਨੇ ਆਉਂਦਾ ਰਹਿੰਦਾ ਜਾਂਦਾ ਸੀ ਉਹ ਥਾਂੇ ਕੱਲ ਵੀ ਐਸ.ਓ. ਸਾਹਿਬ ਨੂੰ ਮਿਲ ਕੇ ਆਇਆ ਹੈਗਾ ਉਹ ਤੇ ਕਹੇ ਜਿਹੜੇ ਜਿਹੜੇ ਬੰਦੇ ਨੇ ਵੱਟਿਆ ਹਾਂਜੀ ਹਾਂਜੀ ਮੇਰਾ ਬੇਟਾ ਜਾਂਦਾ ਸੀ ਬਈ ਕੀ ਨਾਮ ਕੀ ਸੀ ਤੁਹਾਡੇ ਮੁੰਡੇ ਦਾ ਹਰਜਿੰਦਰ ਕੁਮਾਰ ਰਾਹੁਲ ਰਾਹੁਲ ਕਹਿੰਦੇ ਕਿੰਨੀ ਕੁ ਉਮਰ ਸੀ ਇਹਦੀ ਪੂਰੀ ਉਮਰ 33 ਸਾਲ ਕੰਮ ਕੀ ਕਰਦਾ ਸੀ ਹੋਂ ਉਹ ਉਹ ਪਹਿਲਾਂ ਮੇਰੇ ਨਾਲ ਕੰਮ ਕਰਦਾ ਲੱਕੜਦਾਰ ਸੀ ਓਕੇ 7 ਵਜੇ ਤੋਂ ਬਾਅਦ ਕੰਮ ਨਹੀਂ ਕਰਦਾ ਹੁਣ ਦਾਕਲਾ ਕੇ ਕੀ ਹੋਇਆ ਹੁਣ ਹੀ ਹਾਂ ਲੜਾਈ ਹੋ ਗਈ ਕੋਈ ਪਈ ਆ ਕੇ ਵੇਖ ਲੈ ਲੜਾਈ ਕਿੱਥੇ ਹੋ ਗਈ ਉਹਦੇ ਲੜਾਈ ਹੋਈ ਉਹ ਖੜਾ ਸੀਗਾ ਜੀ ਕਬੂਦੇ ਦੇ ਪਿੱਛੋਂ ਆ ਕੇ ਮਾਰੇਗਾ ਪੇ ਓਕੇ ਤੁਹਾਡਾ ਘਰ ਨੇੜੇ ਹੀ ਉੱਥੇ ਖੂਦੇ ਮੇਰਾ ਘਰ ਥੋੜੀ ਦੂਰੀ ਹੈ ਵੇ ਮੋੜ ਦੇ ਜਿਹੜੇ ਬੰਦੇ ਲੜਨ ਆਏ ਸੀ ਉਹ ਵੀ ਉੱਥੋਂ ਦੀ ਰਹਿਣ ਵਾਲੇ ਤੇ ਕਿਥੇ ਹੋਰ ਪਾਰ ਰੋਡ ਦੇ ਹੈਗੇ ਆ ਉਹ ਖੂਦੇ ਜਦੋਂ ਤਾਂ ਮੁੰਡੇ ਦਾ 2-5 ਮੁੰਡੇ ਬਾਹਰ ਰਹਿਦੇ ਪਹਿਲਾਂ ਲੜਾਈ ਹੋਈ ਸੀ ਕਿੰਨੇ ਵਜੇ ਹੋਈ ਆ ਇਹ ਟਾਈਮਿੰਗ ਪਤਾ 6 ਵਜੇ ਦਾ ਟਾਈਮ ਹੋਵੇ ਮੇਰੇ ਮੇਰੇ ਕਿਰਾਲ ਦਾ ਟਾਈਮ 6 ਵਜੇ ਦਾ ਟਾਈਮ ਹੈਗਾ ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਨਜ਼ਰ ਆਈ ਨਾ ਚਾਹੀਦਾ ਸਹੀ ਢੰਗ ਨਾਲ ਫੈਸਲਾ ਚਾਹੀਦਾ ਹੈ ਸਹੀ ਹੋਣਾ ਸੀ 70 ਰੁਪਏ ਖਾਦੇ ਕੋਈ ਇਨਸਾਫ ਨਹੀਂ ਹੋਇਆ ਕੁਝ ਵੀ ਨਹੀਂ ਹੋਇਆ ਐਸਐਸਪੀ ਦੇ ਵੀ ਪੇਸ਼ ਹੋਏ ਐਸਐਸਪ ਦਾ ਮਸਾਲਾ 30 ਸਾਲਾ ਯੂਮਰੀ ਅੱਜ ਅਰਜੰਤਾ ਸਿੰਘ ਉਰਫ rahul naam ਦਾ ਲੜਕਾ ਜਿਹਦਾ 6-7 ਵਿਅਕਤੀ ਜਿਨ੍ਹਾਂ ਦਾ ਇਹ ਨਾਮ ਦੱਸ ਰਹੇ ਆ ਅੱਜ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ ਤੇ ਉਹਨਾਂ ਨੇ ਜਿਹੜਾ ਹੈਗਾ ਸੱਟਾ ਮਾਰ ਕੇ ਉਹਦਾ ਕਤਲ ਕਰਤਾ ਬਾਡੀ ਉਹਦੀ ਹਸਪਤਾਲ ਚ ਪਈ ਆ ਤੇ ਮੈਂ ਮੌਕੇ ਤੇ ਪਹੁੰਚਿਆ ਅਗਲੀ ਕਾਰਵਾਈ ਹੈ ਜੇ ਮੇਰੇ ਕੋ ਜਿਹੜੀ ਆਮਦ ਚ ਲਿਆਂਦੀ ਜਾਣੀ ਕੀ ਹਥਿਆਰ ਵਰਤੇ ਗਏ ਕੁਝ ਪਤਾ ਲੱਗਿਆ ਜੀ ਅਜੇ ਮੈਂ ਬੋਡੀ ਦਾ ਮਲਾਜਾ ਕਰਨਾ ਹੋਰ ਕਰਨਾ ਬਿਆ ਲਿਖਣਾ ਇਸ ਤੋਂ ਬਾਅਦ ਅਗਲੀ ਕਾਰਵਾਈ ਆਮਦ ਲੈਣੇ ਪਰਿਵਾਰ ਵਾਲਿਆਂ ਦਾ ਰੋਪ ਹੈ ਜੀ ਪਹਿਲਾਂ ਵੀ ਕੋਈ ਇਹਨਾਂ ਨਾਲ ਲੜਾਈ ਝਗੜਾ ਹੋਇਆ ਸੀ ਪਹਿਲਾਂ ਜਿਹੜਾ ਹੋਇਆ ਉਹ ਵੀ ਮੈਂ ਇਹਨਾਂ ਦੀ ਗੱਲਬਾਤ ਸੁਣ ਰਿਹਾ ਮੌਕੇ ਤੇ